ਆਜੋ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਘੋੜੀ ਸੂਈ ਆ ਆਪਣੇ ਕਿਸੇ ਸੱਜਣ ਮਿੱਤਰ ਦੀ ਤੇ ਰਿਜ਼ਲਟ ਤੁਹਾਨੂੰ ਦਿਖਾਉਣਾ ਹੈ। ਬੱਚਾ ਜਿਹੜਾ ਉਹਦੇ ਨਾਲ ਤੁਸੀਂ ਦੇਖ ਰਹੇ ਆ, ਅੱਗੇ ਸਾਰਾ ਕੁਝ ਤੁਹਾਨੂੰ ਦੱਸਣਾ ਹੈ ਵੀ ਕਿਹੜੇ ਘੋੜੇ ਦਾ ਇਹ ਬੱਚਾ ਹੈ ਤੇ ਕੀ ਚੀਜ਼ ਹੈ, ਕਿਸ ਤਰ੍ਹਾਂ ਸਾਰਾ ਕੁਝ ਅੱਗੇ ਆਪਾਂ ਡਿਟੇਲ ਇਹਦੀ ਸਾਰੀ ਸਾਂਝੀ ਕਰਨੀ ਹੈ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਆਪਣੇ ਇਸ ਚੈਨਲ ਤੇ ਕਰਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਆਪਣੇ ਫਾਰਮ ਤੇ, ਤਾਂ ਨੰਬਰ ਆਪਣਾ ਚੱਲਦਾ ਸਕਰੀਨ ਤੇ ਦੋਸਤੋ, ਸੰਪਰਕ ਤੁਸੀਂ ਕਰ ਸਕਦੇ ਹੋ ਮੇਰੇ ਨਾਲ। ਸੋ ਆਜੋ ਆਪਾਂ ਕਰਦੇ ਹਾਂ ਗੱਲਬਾਤ ਇਸ ਬੱਚੇ ਬਾਰੇ। ਬੱਚਾ ਦੋਸਤੋ ਦੇਖ ਲਓ, ਆਮ ਬਰਫ ਵਰਗਾ ਚਿੱਟਾ ਹੈ, ਬਿਲਕੁਲ ਸੋਹਣਾ ਵੀ ਪੂਰਾ ਹੈ ਤੇ ਬਾਕੀ ਤੁਸੀਂ ਦੱਸਿਓ ਵੀ ਕਿਵੇਂ ਲੱਗਿਆ ਬੱਚਾ। ਇਹ ਹਲੇ ਰਾਤ ਹੀ ਘੋੜੀ ਸੂਈ ਹੈ ਇਹ, ਸਮਝ ਲਓ ਵੀ ਅੱਠਾਂ ਦਸਾਂ ਘੰਟਿਆਂ ਦਾ ਹੀ ਬੱਚਾ ਹੈ ਤੇ ਬੱਚਾ ਵਧੀਆ ਪੂਰਾ। ਬਾਕੀ ਲੱਤਾਂ ਬਾਹਾਂ ਪੱਖੋਂ ਠੀਕ ਹੈ, ਕੰਨ ਕੁੰਨ ਵੀ ਸੋਹਣੇ ਆਏ ਆ ਬੱਚੇ ਦੇ। ਘੋੜੀ ਤੁਸੀਂ ਦੇਖ ਹੀ ਸਕਦੇ ਆ ਦੋਸਤੋ, ਘੋੜੀ ਨਾ ਇਹ ਪਹਿਲੀ ਵਾਰੀ ਸੂਈ ਹੈ, ਪਹਿਲਾ ਸੂਆ ਇਹਦਾ ਘੋੜੀ ਦਾ। ਥੋੜ੍ਹੀ ਜਿਹੀ ਹਾਈਟ ਵੀ ਘੱਟ ਹੈ ਇਹਦੀ ਹਲੇ ਤੇ ਬਾਕੀ ਪਹਿਲਾ ਸੂਆ ਹੋਣ ਕਰਕੇ ਬੱਚਾ ਤੁਸੀਂ ਦੇਖ ਸਕਦੇ ਆ ਵੀ ਕਿਵੇਂ ਦਾ ਲੱਗਿਆ ਇਹ, ਹਨਾ ਤੁਹਾਨੂੰ ਲੱਗਦਾ। ਤਾਂ ਇਹ ਜਿਹੜਾ ਬੱਚਾ ਹੈਗਾ ਬਾਈ ਮਿੰਟੂ ਕੋਲੇ ਘੋੜਾ ਦੋਸਤੋ, ਜਿਹੜਾ ਇਹ ਹੰਸ ਘੋੜੇ ਦਾ ਬੱਚਾ ਹੈ, ਚੀਨਾ ਘੋੜਾ ਜਿਹੜਾ ਬਾਈ ਮਿੰਟੂ ਰੋਡਿਆਂ ਵਾਲੇ ਕੋਲੇ, ਉਹਦਾ ਇਹ ਬੱਚਾ ਹੈ ਦੋਸਤੋ। ਇਹਦੇ ਘੋੜੇ ਦੇ ਬੱਚੇ ਅੱਗੇ ਵੀ ਕਾਫੀ ਸਾਰੇ ਆ ਗਏ ਹੈ, ਮੇਰੇ ਪਿੰਡ ਵੀ ਚਾਰ ਪੰਜ ਬੱਚੇ ਹੈ। ਚੰਗਾ ਸੋਹਣਾ ਰਿਜ਼ਲਟ ਘੋੜੇ ਦਾ ਆ ਰਿਹਾ, ਵਧੀਆ ਬੱਚੇ ਬਹੁਤ ਮਜ਼ਬੂਤ ਤੇ ਸਡੌਲ ਹੈ, ਪੂਰੇ ਹੱਡਾਂ ਪੈਰਾਂ ਦੇ ਮਜ਼ਬੂਤ ਹੈ ਤੇ ਸੋਹਣੇ ਵੀ ਹੈ, ਕੰਨਾਂ ਕੁੰਨਾਂ ਦੇ ਪੂਰੇ ਸ਼ੌਕੀਨ ਆਉਂਦੇ ਆ ਤੇ ਬਾਕੀ ਸਾਫ਼ ਆਉਂਦੇ ਆ, ਛਿਵਕੇ ਛੁਵਕੇ ਤੋਂ ਰਹਿਤ ਆਉਂਦੇ ਆ, ਸਾਫ਼ ਬੱਚੇ ਆਉਂਦੇ ਆ। ਤੇ ਵੱਡੀ ਗੱਲ ਜਿਹੜੀ ਦੋਸਤੋ ਮਜ਼ਬੂਤ ਮਜ਼ਬੂਤੀ ਆਪਾਂ ਸੋਚਦੇ ਹਾਂ ਵੀ ਮਜ਼ਬੂਤੀ ਹੋਵੇ ਬੱਚੇ ਦੇ ਵਿੱਚ, ਤਾਂ ਉਹ ਇਹਦੇ ਜਿਹੜੇ ਬੱਚਿਆਂ ਦੇ ਵਿੱਚ ਮਜ਼ਬੂਤੀ ਹੈ ਜਿਹੜੀ ਬਹੁਤ ਆਉਂਦੀ ਹੈ। ਚੰਗੇ ਬੱਚੇ ਆਉਂਦੇ ਆ, ਮਜ਼ਬੂਤ ਪੂਰੇ ਹੁੰਦੇ ਆ, ਸੋਹਣੇ ਸੁਨੱਖੇ ਆ ਤੇ ਸਾਫ਼ ਵੀ ਆਉਂਦੇ ਆ ਬਿਲਕੁਲ। ਘੋੜਾ ਚੰਗਾ, ਚੰਗੀ ਹਾਈਟ ਵਾਲਾ, ਕੱਦ ਵਾਲਾ ਘੋੜਾ ਬਾਈ ਕੋਲੇ। ਦੋ ਘੋੜੇ ਆ ਵੈਸੇ ਉਹਨਾਂ ਕੋਲੇ ਹੁਣ। ਇਹ ਹੰਸ ਘੋੜੇ ਦਾ ਬੱਚਾ ਹੈ ਚੀਨਾ, ਜਿਹੜਾ ਇਹਦਾ ਨਾਂ ਹੈਗਾ ਚੀਨਾ, ਤੇ ਉਹਦਾ ਇਹ ਦੋਸਤੋ ਰਿਜ਼ਲਟ ਜਿਹੜਾ ਤੁਹਾਨੂੰ ਆਪਾਂ ਦਿਖਾਇਆ। ਹੋਰ ਵੀ ਇੱਕ ਦੋ ਘੋੜੀਆਂ ਸੂਈਆਂ ਤੇ ਉਹ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਵੀ ਰਿਜ਼ਲਟ ਚੈੱਕ ਕਰਵਾਈਏ, ਤਾਂ ਕਿ ਤੁਸੀਂ ਜਿਹੜਾ ਕਿਸੇ ਸੱਜਣ ਨੇ ਆਪਦੀ ਕੋਈ ਘੋੜੀ ਮੇਟ ਕਰਵਾਉਣੀ ਹੁੰਦੀ ਹੈ ਨਾ, ਤਾਂ ਤੁਹਾਨੂੰ ਥੋੜ੍ਹੀ ਜਿਹੀ ਜੱਜਮੈਂਟ ਹੋ ਜਾਊਗੀ ਵੀ ਬੱਚਾ ਦੇਖ ਕੇ ਜੱਜਮੈਂਟ ਹੋ ਜਾਂਦੀ ਹੈ ਵੀ ਕਿੱਦਾਂ ਦਾ ਬੱਚਾ ਹੈ, ਕਿਹੜੇ ਘੋੜੇ ਦਾ ਬੱਚਾ ਹੈ ਤੇ ਕੀ ਉਹਦੇ ਵਿੱਚ ਫਰਕ ਹੈ। ਇਸ ਚੀਜ਼ ਕਰਕੇ ਜਿਹੜੀ ਵੀਡੀਓ ਆਪਾਂ ਤੁਹਾਡੇ ਵਾਸਤੇ ਬਣਾਈ ਹੈ ਇਹ, ਤੇ ਤਾਂ ਕਰਕੇ ਤੁਹਾਨੂੰ ਦਿਖਾਉਣ ਲੱਗੇ ਹਾਂ, ਤਾਂ ਕਿ ਤੁਹਾਨੂੰ ਜਿਹੜੀ ਜੱਜਮੈਂਟ ਹੋ ਜੇ, ਤੁਹਾਨੂੰ ਘੋੜੀ ਮਿਲਾਉਣੀ ਸੌਖੀ ਹੋ ਜੇ, ਤੁਹਾਨੂੰ ਫੈਸਲਾ ਕਰਨਾ ਸੌਖਾ ਹੋ ਜੇ ਵੀ ਆਪਾਂ ਕਿਹੜੇ ਘੋੜੇ ਤੋਂ ਜਿਹੜੀ ਇਹ ਘੋੜੀ ਮਿਲਾਉਣੀ ਹੈਗੀ ਹੈ। ਸੋ ਇਹ ਚੀਨੇ ਦਾ ਰਿਜ਼ਲਟ ਹੈ ਦੋਸਤੋ, ਸਮੁੰਦਰ ਵਾਲੀ ਲਾਈਨ ਚੋਂ ਹੰਸ ਜਿਹੜਾ ਹੈਗਾ ਘੋੜਾ, ਉਹਦਾ ਅਗਾਂਹ ਬੱਚਾ ਚੀਨਾ, ਤੇ ਚੀਨੇ ਦਾ ਬੱਚਾ ਤੁਸੀਂ ਆਹ ਦੇਖ ਸਕਦੇ ਆ।
ਬੱਚਾ ਮਜ਼ਬੂਤ ਹੈ, ਜਿਵੇਂ ਘੋੜੀ ਪਹਿਲੀ ਵਾਰ ਸੂਈ ਹੈ ਤੇ ਵੈਸੇ ਵੀ ਠੀਕ ਹੈ, ਵੱਡਾ ਵੀ ਹੈ, ਕੋਈ ਬਾਹਲਾ ਛੋਟਾ ਨਹੀਂ ਗਾ ਬੱਚਾ ਆਪਾਂ ਕਹਿ ਸਕਦੇ, ਚੰਗਾ ਸੋਹਣਾ ਬੱਚਾ ਤੇ ਆਕਾਰ ਦੇ ਵਿੱਚ ਵੀ ਠੀਕ ਹੈ। ਘੋੜੀ ਥੋੜ੍ਹੀ ਜਿਹੀ ਛੋਟੀ ਹੈ, ਕੱਦ ਘੱਟ ਹੈ ਘੋੜੀ ਦਾ, ਤੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ, ਪਰ ਬੱਚੇ ਬਹੁਤ ਚੰਗੇ ਆਉਂਦੇ ਆ ਤੇ ਅੱਗੇ ਵੀ ਦੋ ਚਾਰ ਰਿਜ਼ਲਟ ਆਪਾਂ ਦੇਖੇ। ਸੋ ਦੋਸਤੋ, ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ, ਤੁਸੀਂ ਨੋਟ ਵੀ ਕਰੋ ਇਸ ਚੀਜ਼ ਨੂੰ ਤੇ ਦੱਸਿਓ ਵੀ ਵੀ ਬੱਚਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਿੱਦਾਂ ਦਾ ਲੱਗਿਆ। ਤੇ ਜੇ ਕੋਈ ਹੋਰ ਕਿਸੇ ਸੱਜਣ ਮਿੱਤਰ ਨੇ ਕੋਈ ਵੀਡੀਓ ਬਣਵਾਉਣੀ ਹੋਵੇ ਆਪਣੇ ਜਾਨਵਰਾਂ ਦੀ, ਆਪਣੇ ਫਾਰਮ ਤੇ ਕੋਈ ਇੰਟਰਵਿਊ ਵੀਡੀਓ ਕਰਨੀ ਹੋਵੇ, ਤਾਂ ਨੰਬਰ ਆਪਣਾ ਚੱਲਦਾ ਸਕਰੀਨ ਦੇ ਉੱਤੇ, ਇੱਥੇ ਤੁਸੀਂ ਇਸ ਨੰਬਰ ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਆ, ਆਪਾਂ ਜਿਹੜੀ ਤੁਹਾਡੇ ਜਾਨਵਰਾਂ ਦੀ ਵੀਡੀਓ ਬਣਾ ਸਕਦੇ ਹਾਂ ਦੋਸਤੋ। ਸੋ ਕਿਸੇ ਨੇ ਸੱਜਣ ਨੇ ਜਾਨਵਰ ਕੋਈ ਸੇਲ ਕਰਨਾ ਹੋਵੇ ਜਾਂ ਫਾਰਮ ਤੇ ਵੀਡੀਓ ਕਰਨੀ ਹੋਵੇ ਤਾਂ ਜਰੂਰ ਸੰਪਰਕ ਕਰ ਲਿਓ ਸੱਜਣੋ। ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੀ। ਜਾਂਦੇ ਜਾਂਦੇ ਤੁਸੀਂ ਚੰਗਾ ਪਿਆਰ ਦਿੰਦੇ ਹੋ, ਵਧੀਆ ਰਿਸਪੌਂਸ ਦਿੰਦੇ ਹੋ, ਵੀਡੀਓ ਦੇਖਦੇ ਹੋ, ਧੰਨਵਾਦ ਆ ਤੁਹਾਡਾ ਇਸ ਲਈ। ਕੋਸ਼ਿਸ਼ ਕਰਾਂਗੇ ਹੋਰ ਵੀ ਜਿਹੜੇ ਜਾਨਵਰ ਅੱਗੇ ਆਪਣੇ ਘੋੜੀਆਂ ਸੂਈਆਂ ਉਹਨਾਂ ਦਾ ਵੀ ਰਿਜ਼ਲਟ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।